ਹਾਂਜੀ ਯਾਰ, ਕੋਈ ਕਹਾਣੀ ਕਹੂਣੀ ਸੁਣਾਓ, ਸੱਚੀ ਗੱਲ ਸੁਣਾਓ। ਜਿਹੜੇ ਬੰਦੇ ਉਹ ਜਿਹੇ ਨਾ ਮੰਤਰੀ ਮੁੰਤਰੀ ਬਣੇ ਹੋਏ, ਉਹਨਾਂ ਦੀ ਕੋਈ ਗੱਲ ਸੁਣਾਓ।
ਮੈਂ ਇੱਕ ਗੱਲ ਸੁਣਾਉਣਾ। ਕੁਛ ਕੁ ਗੱਲਾਂ ਬਈ ਕਿਸੇ ਤੇ ਲੱਗਦੀਆਂ ਹੋਣਗੀਆਂ, ਮੈਂ ਮਾਫ਼ੀ ਚਾਹੁੰਦਾ। ਠੀਕ ਆ, ਸਿੱਧਾ ਟਾਰਗੇਟ ਮੈਂ ਕਿਸੇ ਨੂੰ ਕਰਦਾ ਨਹੀਂ। ਇਹਦੇ ਵਿੱਚ ਐਵੇਂ ਆ ਵੀ ਇੱਕ ਨਾ ਰਾਜਾ ਹੁੰਦਾ। ਰਾਜਾ ਹੁੰਦਾ, ਉਹਦੇ ਨਾ ਦਰਬਾਰ ਦੇ ਵਿੱਚ ਕੋਈ ਵੀ ਦਰਬਾਰੀ ਉਹਦੇ ਵਿੱਚ ਕੋਈ ਫਰਿਆਦੀ ਫਰਿਆਦ ਲੈ ਕੇ ਨਹੀਂ ਆਉਂਦਾ। ਫਰਿਆਦ ਲੈ ਕੇ ਨਹੀਂ ਆਉਂਦਾ ਵੀ ਰਾਜੇ ਨੂੰ ਇਹ ਹੁੰਦਾ ਵੀ ਮੇਰੀ ਪ੍ਰਜਾ ਤਾਂ ਮੇਰੇ ਤੋਂ ਖੁਸ਼ ਹੀ ਬਹੁਤ ਆ। ਵੀ ਸਮਝ ਲਓ ਇੱਕ ਵੀ ਉਹਨੂੰ ਵਹਿਮ ਪੈ ਜਾਂਦਾ ਵੀ ਮੇਰੀ ਪ੍ਰਜਾ ਤਾਂ ਮੇਰੇ ਤੋਂ ਖੁਸ਼ ਹੀ ਬਹੁਤ ਆ। ਲਓ ਜੀ, ਫਿਰ ਕੀ ਹੁੰਦਾ, ਆਪਦੇ ਉਹ ਮੰਤਰੀ ਨੂੰ ਕਹਿੰਦਾ ਵੀ ਮੈਂ ਤਾਂ ਇੱਕ ਨਾ ਆਮ ਵਿਅਕਤੀ ਵਾਲਾ ਜਿਹੜਾ ਰੂਪ ਧਾਰ ਕੇ ਮੈਂ ਆਪਦੀ ਪ੍ਰਜਾ ਦੇ ਵਿੱਚ ਵਿਚਰਨਾ, ਵੇਖਣਾ ਵੀ ਮੇਰੀ ਪ੍ਰਜਾ ਵੀ ਜਿਹੜੀ ਆ ਵੀ ਕਿੰਨੀ ਕੁ ਖੁਸ਼ਹਾਲ ਆ। ਤੇ ਉਹਦੇ ਕੋਲ ਹੁਣ ਫਰਿਆਦ ਲੈ ਕੇ ਤਾਂ ਕੋਈ ਆਉਂਦਾ ਨਹੀਂ, ਤੇ ਉਹਨੂੰ ਐਂ ਹੁੰਦਾ ਵੀ ਮੈਂ ਵੇਖਾਂ ਜਾ ਕੇ ਵੀ ਬਹੁਤ ਖੁਸ਼ ਆ, ਮੈਂ ਆਪਦੇ ਵੱਲੋਂ ਤਾਂ ਇਹੀ ਮੰਨਦਾ ਵੀ ਬਹੁਤ ਖੁਸ਼ ਆ। ਉਹ ਕੀ ਕਰਦਾ ਕਿ ਆਪਦੇ ਕੱਪੜੇ ਚੇਂਜ ਕਰਕੇ ਆਮ ਵਿਅਕਤੀ ਵਾਲੇ ਆਪਦੀ ਪ੍ਰਜਾ ਦੇ ਵਿੱਚ ਜਾਂਦਾ। ਉਹ ਕਿਸੇ ਵਿਅਕਤੀ ਨੂੰ ਇਹ ਪੁੱਛਦਾ ਕਿ ਮੈਂ ਸੁਣਿਆ ਵੀ ਜਿਹੜਾ ਤੁਹਾਡਾ ਰਾਜਾ ਵੀ ਉਹ ਬਹੁਤ ਵਧੀਆ, ਆਪਦੀ ਪ੍ਰਜਾ ਨੂੰ ਬਹੁਤ ਖੁਸ਼ ਰੱਖਦਾ, ਵੀ ਸਾਰੀ ਪ੍ਰਜਾ ਉਹਦੇ ਤੋਂ ਬਹੁਤ ਖੁਸ਼ ਆ, ਤੇ ਕੋਈ ਉਹਦੇ ਕੋਲ ਫਰਿਆਦ ਲੈ ਕੇ ਨਹੀਂ ਜਾਂਦਾ। ਅੱਗੇ ਜਵਾਬ ਸੁਣੋ ਉਹਦਾ। ਉਹ ਜਿਹੜਾ ਵਿਅਕਤੀ ਜਿਹਨੂੰ ਉਹ ਗੱਲ ਕਹੀ ਜਾਂਦਾ ਹੁੰਦਾ, ਉਹ ਕਹਿੰਦਾ, ਲੈ, ਇਹ ਕਿਹੜਾ ਰਾਜਾ? ਨਿਕੰਮਾ ਰਾਜਾ, ਇਹਨੂੰ ਕੌਣ ਰਾਜਾ ਕਹਿ ਦੂਗਾ? ਇਹ ਕਿਸੇ ਕੰਮ ਦਾ ਨਹੀਂ, ਤੈਨੂੰ ਕਿਹਨੇ ਵਹਿਮ ਪਾਤਾ ਵੀ ਇਹ ਰਾਜਾ ਬਹੁਤ ਵਧੀਆ? ਕਹਿੰਦਾ, ਨਿਕੰਮਾ ਰਾਜਾ, ਇਹ ਨਹੀਂ ਕੰਮ ਕਰ ਸਕਦਾ ਗਾ। ਰਾਜਾ ਸੁਣ ਕੇ ਬੜਾ ਹੈਰਾਨ ਹੁੰਦਾ ਵੀ ਯਾਰ, ਵੀ ਇਹ ਕੀ ਗੱਲ ਕਹਿਤੀ? ਮੈਂ ਤਾਂ ਇਹ ਮੰਨਦਾ ਸੀ ਵੀ ਮੇਰੀ ਪ੍ਰਜਾ ਤਾਂ ਮੇਰੇ ਨਾਂ ਤੋਂ ਹੀ ਬਹੁਤ ਖੁਸ਼ ਆ। ਫਿਰ ਉਹ ਕਹਿੰਦਾ ਵੀ ਹੋ ਸਕਦਾ ਵੀ ਇਹ ਬੰਦਾ ਪਾਗਲ ਹੋਵੇ, ਵੀ ਮੈਂ ਹੋਰ ਕੋਲੇ ਜਾਣਾ। ਉਹ ਕੀ ਕਰਦਾ ਵੀ ਹੋਰ ਗਾਂਹ ਜਾਂਦਾ, ਹੋਰ ਕੋਲੇ ਜਾ ਕੇ ਵੀ ਇਹੀ ਕਹਿੰਦਾ ਹੈ ਵੀ ਤੁਹਾਡਾ ਰਾਜਾ ਤਾਂ ਬਹੁਤ ਵੀ ਚੰਗਾ ਏ, ਬਹੁਤ ਸੂਝਵਾਨ ਆ, ਵੀ ਜਿਹੜਾ ਹੈਗਾ ਵੀ ਉਹ ਕੀ ਕਰਦਾ ਵੀ ਉਹ ਤਾਂ ਬੜੀ ਪ੍ਰਜਾ ਨੂੰ ਖੁਸ਼ ਰੱਖਦਾ, ਉਹਦੇ ਕੋਲ ਤਾਂ ਕੋਈ ਫਰਿਆਦੀ ਫਰਿਆਦ ਲੈ ਕੇ ਨਹੀਂ ਜਾਂਦਾ ਗਾ। ਵੀ ਪ੍ਰਜਾ ਖੁਸ਼ ਹੀ ਬਹੁਤ ਆ ਉਹਦੇ ਤੋਂ।
ਉਹ ਕਿਹੜਾ ਯਾਰ ਨਿਕੰਮਾ ਰਾਜਾ, ਇਹ ਜਿਹਨੂੰ ਅਸੀਂ ਰਾਜਾ ਹੀ ਨਹੀਂ ਮੰਨਦੇ ਗੇ।
ਹੂੰ, ਸਹੀ ਗੱਲ।
ਵੀ ਉਹ ਅਸੀਂ ਰਾਜਾ ਮੰਨਦੇ ਹੀ ਨਹੀਂ ਉਹਨੂੰ, ਤਾਂ ਹੀ ਤਾਂ ਫਰਿਆਦ ਲੈ ਕੇ ਨਹੀਂ ਜਾਂਦੇ ਗੇ।
ਹੂੰ।
ਉਹ ਕਹਿੰਦਾ ਵੀ ਰਾਜ ਉਹਦਾ ਚੱਲਦਾ ਏ, ਸਾਰਾ ਕੁਝ ਉਹਦੇ ਹੱਥ 'ਚ ਆ, ਵੀ ਤੁਸੀਂ ਆਪਦੇ ਰਾਜੇ ਨੂੰ ਮਾੜਾ ਕਹਿੰਦੇ। ਉਹ ਕਹਿੰਦੇ ਅਸੀਂ ਰਾਜਾ ਮੰਨਦੇ ਹੀ ਨਹੀਂ ਉਹਨੂੰ।
ਹੂੰ।
ਤੇ ਉਹ ਬੜਾ ਨਿਰਾਸ਼ ਹੁੰਦਾ, ਉਹ ਆਪਦੇ ਮਹਿਲ ਵਾਪਸ ਆ ਜਾਂਦਾ। ਉਹ ਆਪਦੇ ਮੰਤਰੀ ਨੂੰ ਕਹਿੰਦਾ ਵੀ ਯਾਰ ਵੀ ਜਿਹੜਾ ਵੀ ਮੈਂ ਜਾ ਕੇ ਆਇਆ ਬਾਹਰ, ਪ੍ਰਜਾ ਕੋਈ ਖੁਸ਼ ਨਹੀਂ ਗੀ।
ਹੂੰ।
ਗੱਲ ਇਹ ਆ ਵੀ ਬਹੁਤ ਚਰਚਾ ਵਾਲਾ ਵਿਸ਼ਾ ਹੈ ਵੀ ਜਿਹੜਾ ਵੀ ਪ੍ਰਜਾ ਹੈ ਆਪਣੇ ਤੋਂ ਖੁਸ਼ ਨਹੀਂ ਹੈਗੀ।
ਹੂੰ।
ਇਹਦਾ ਕੋਈ ਮੰਤਰੀ ਤੁਸੀਂ ਹੱਲ ਕੱਢੋ।
ਹੂੰ।
ਤੇ ਫਰਿਆਦੀ ਆਪਣੇ ਕੋਲ ਫਰਿਆਦ ਲੈ ਕੇ ਆਉਂਦੇ ਨਹੀਂ ਤੇ ਆਪਣਾ ਨਾਮ ਬਦਨਾਮ ਕਰੀ ਜਾਂਦੇ ਆ।
ਹੂੰ। ਹੂੰ। ਹੂੰ।
ਇਹੋ ਜਿਹਾ ਕੁਛ ਕਰੋ ਵੀ ਫਰਿਆਦੀ ਫਰਿਆਦ ਲੈ ਕੇ ਵੀ ਆਉਣ ਤੇ ਆਪਣੀ ਜੈ ਜੈਕਾਰ ਵੀ ਕਰਨ।
ਹੂੰ।
ਮੰਤਰੀ ਕਹਿੰਦਾ, ਜੀ ਰਾਜਾ ਜੀ, ਮਿਲ ਗਿਆ ਹੱਲ। ਤੇ ਉਹ ਰਾਜਾ ਕਹਿੰਦਾ ਵੀ ਠੀਕ ਆ, ਦੱਸੋ। ਉਹ ਕਹਿੰਦਾ, ਮੰਤਰੀ ਕਹਿੰਦਾ ਵੀ ਮੈਂ ਨਾ ਇੱਕ ਤੁਹਾਨੂੰ ਬੱਕਰੀ ਚੋਰ ਆ ਜਿਹੜਾ ਬੰਦਾ, ਤੇ ਉਹਨੂੰ ਤੁਹਾਨੂੰ ਪੈਸੇ ਦੇਣੇ ਪੈਣਗੇ। ਰਾਜਾ ਕਹਿੰਦਾ ਵੀ ਠੀਕ ਆ, ਵੀ ਦੇ ਦਿੰਨੇ ਆ। ਤੇ ਮੰਤਰੀ ਕਹਿੰਦਾ ਵੀ ਤੁਸੀਂ ਬੱਕਰੀ ਚੋਰ ਨੂੰ ਚੋਰੀ ਕਰਨ ਦੇ ਪੈਸੇ ਦੇਣੇ ਆ, ਵੀ ਤੂੰ ਲੋਕਾਂ ਦੀਆਂ ਬੱਕਰੀਆਂ ਚੋਰੀ ਕਰ ਤੇ ਮੈਂ ਤੁਹਾਨੂੰ ਪੈਸੇ ਦਊਂਗਾ।
ਹੂੰ। ਹਾਂ।
ਰਾਜਾ ਕਹਿੰਦਾ ਵੀ ਯਾਰ ਇਹ ਕੀ ਚੱਕਰ ਹੈ, ਇਹ ਤੂੰ ਕੀ ਗੱਲ ਕਹੀ ਜਾਂਦਾ?
ਹੂੰ।
ਤੇ ਕਹਿੰਦਾ ਜੀ ਤੁਹਾਨੂੰ ਜੇ ਜੈ ਜੈਕਾਰ ਚਾਹੀਦੀ ਹੈ ਤਾਂ ਤੁਹਾਨੂੰ ਐਂ ਕਰਨਾ ਪੈਣਾ।
ਹੂੰ।
ਉਹ ਕਹਿੰਦਾ ਵੀ ਠੀਕ ਹੈ, ਚੱਲ ਕੋਈ ਨਹੀਂ, ਤੂੰ ਕਰ ਜਿਹੜਾ ਕੁਛ ਵੀ ਕਰਨਾ।
ਹੂੰ।
ਤੇ ਫਿਰ ਕੀ, ਉਹ ਬੱਕਰੀ ਚੋਰ ਬੱਕਰੀਆਂ ਚੋਰੀ ਕਰਦਾ। ਹੁਣ ਜਿੱਥੇ ਆ ਜੇ ਫ੍ਰੀ ਦਾ ਪੈਸਾ ਲੈਣ ਦੀ ਗੱਲ
ਹੂੰ।
ਜਾਂ ਵੀ ਜਿੱਥੇ ਨੁਕਸਾਨ ਹੋ ਗਿਆ, ਉਦੋਂ ਬੰਦਾ ਮਾਰੀ ਦਾ ਉਦੋਂ ਰਾਜੇ ਕੋਲ ਹੀ ਜਾਂਦਾ।
ਹੂੰ।
ਉਦੋਂ ਰਾਜੇ ਕੋਲ ਹੀ ਜਾਂਦਾ।
ਹਾਂ, ਇਹ
ਫਿਰ ਕੀ ਗੱਲ ਹੋਈ, ਹੁਣ ਉਹਨੂੰ ਪਤਾ ਵੀ ਮੈਨੂੰ ਹੋਰ ਤਾਂ ਪੈਸੇ ਦੇਣੇ ਨਹੀਂ ਕਿਸੇ ਨੇ, ਵੀ ਇਕੱਲਾ ਰਾਜਾ ਹੀ ਹੈ ਜਿਹੜਾ ਮੈਨੂੰ ਮੇਰੇ ਨੁਕਸਾਨ ਦੇ ਪੈਸੇ ਦੇ ਸਕਦਾ।
ਹੂੰ। ਹੂੰ।
ਠੀਕ ਆ, ਉਹ ਜਾਂਦਾ ਰਾਜੇ ਕੋਲੇ ਜਿਹਦੀਆਂ ਬੱਕਰੀਆਂ ਚੋਰੀ ਹੋ ਗਈਆਂ ਹੁੰਦੀਆਂ।
ਹੂੰ।
ਕਹਿੰਦਾ ਰਾਜਾ ਜੀ ਵੀ ਮੇਰੀ ਤਾਂ ਦਹਾਈ ਆ ਵੀ ਮੇਰੀਆਂ ਤਾਂ ਬੱਕਰੀਆਂ ਚੋਰੀ ਹੋ ਗਈਆਂ, ਵੀ ਮੈਨੂੰ ਨਹੀਂ ਪਤਾ ਵੀ ਮੇਰਾ ਤਾਂ ਬਹੁਤ ਨੁਕਸਾਨ ਹੋ ਗਿਆ, ਮੈਂ ਤਾਂ ਬਹੁਤ ਔਖੇ ਹੋ ਕੇ ਪਾਲੀਆਂ ਸੀਗੀਆਂ, ਮੇਰਾ ਤਾਂ ਇੰਨਾ ਨੁਕਸਾਨ ਹੋ ਗਿਆ, ਤੇ ਵੀ ਤੁਸੀਂ ਕਰੋ ਕੋਈ ਹੱਲ।
ਹੂੰ।
ਰਾਜਾ ਜਵਾਬ ਦਿੰਦਾ ਵੀ ਤੇਰਾ ਜਿਹੜੀ ਫਰਿਆਦ ਸੁਣ ਲਈ ਆ, ਇਹ ਤੇ ਕਾਰਵਾਈ ਕਰਾਂਗੇ।
ਹੂੰ।
ਤੂੰ ਕੱਲ ਨੂੰ ਇਸ ਟਾਈਮ ਘੱਟੋ ਘੱਟ ਕੋਈ 20 ਬੰਦੇ 25 ਬੰਦੇ ਨਾਲ ਲੈ ਕੇ ਆਈ ਵੀ ਜਿਹੜੇ ਉਹ ਚੋਰ ਨੂੰ ਪਛਾਣ ਸਕਣ।
ਹੂੰ।
ਜਾਂ ਕਹਿ ਸਕਣ, ਉਹਨਾਂ ਦੇ ਧਿਆਨ ਦੇ ਵਿੱਚ ਹੋ ਜੇ ਵੀ ਆਹ ਬੰਦਾ ਚੋਰ ਆ।
ਹੂੰ।
ਉਹ ਕਹਿੰਦਾ ਹਾਂਜੀ। ਕਹਿੰਦਾ ਉਹ ਰਾਜਾ ਕਹਿੰਦਾ ਵੀ ਤੈਨੂੰ ਸਾਰਾ ਕੁਝ ਮਿਲ ਜੂਗਾ, ਫਿਕਰ ਕਰਨ ਦੀ ਲੋੜ ਨਹੀਂ, ਤੂੰ ਰਾਜੇ ਕੋਲੇ ਆਇਆ। ਉਹ ਕਹਿੰਦਾ ਵੀ ਠੀਕ ਆ, ਮੈਂ ਕੱਲ੍ਹ ਨੂੰ ਇਸ ਟਾਈਮ ਪਹੁੰਚ ਜੂ।
ਹੂੰ।
ਉਹ ਕੀ ਕਰਦਾ ਵੀ 25 ਬੰਦੇ ਲੈ ਕੇ ਆਪਦੇ ਪਹੁੰਚ ਜਾਂਦਾ ਉੱਥੇ। ਤੇ ਉਹ ਬੱਕਰੀ ਚੋਰ ਨੂੰ ਉਹ ਕਹਿੰਦਾ, ਉਹ ਉਹਦੇ ਮੂਹਰੇ ਬੋਲਦਾ, ਕਹਿੰਦਾ ਵੀ ਲੈ ਬਈ ਤੇਰਾ ਬੱਕਰੀ ਚੋਰ ਫੜ ਲਿਆ।
ਹੂੰ।
ਤੇ ਬੱਕਰੀ ਚੋਰ ਨੂੰ ਕਹਿੰਦਾ ਹਾਂ ਵੀ ਦੱਸ ਬੱਕਰੀਆਂ ਕਿੱਥੇ ਆ? ਬੱਕਰੀ ਚੋਰ ਕਹਿੰਦਾ ਵੀ ਮੈਂ ਤਾਂ ਜੀ ਬੱਕਰੀਆਂ ਉਹ ਤਾਂ ਮਾਰਤੀਆਂ।
ਹੂੰ।
ਤੇ ਉਹ ਜਿਹੜਾ ਜਿਹਦੀਆਂ ਬੱਕਰੀਆਂ ਹੁੰਦੀਆਂ ਉਹ ਰੋਣ ਲੱਗ ਜਾਂਦਾ ਵੀ ਮੇਰਾ ਤਾਂ ਇੰਨੇ ਦਾ ਨੁਕਸਾਨ ਹੋ ਗਿਆ।
ਹੂੰ।
ਫਿਰ ਰਾਜਾ ਬੋਲਦਾ ਵੀ ਲੈ ਮੈਂ ਬੈਠਾ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਮੈਂ ਬੈਠਾ, ਦੱਸ ਤੇਰਾ ਕਿੰਨੇ ਦਾ ਨੁਕਸਾਨ ਹੋਇਆ? ਜਿਹਦੀਆਂ ਬੱਕਰੀਆਂ ਚੋਰੀ ਹੋਈਆਂ ਉਹ ਪਤਾ ਕੀ ਕਹਿੰਦਾ?
ਹੂੰ।
ਉਹ ਕਹਿੰਦਾ ਜੀ ਮੇਰਾ ਇੰਨੇ ਪੈਸਿਆਂ ਦਾ ਨੁਕਸਾਨ ਹੋਇਆ।
ਹੂੰ।
ਰਾਜਾ ਕਹਿੰਦਾ ਆਹ ਚੱਕ ਤੇਰੇ ਪੈਸੇ,
ਹੂੰ।
ਰਾਜੇ ਦੇ ਦਰਬਾਰ 'ਚ ਆਇਆ, ਤੇਰਾ ਨਿਆਂ ਹੋਇਆ ਇੱਥੇ।
ਹਾਂ।
ਤੇ ਮੰਤਰੀ ਪਿੱਛੋਂ ਜੈਕਾਰਾ ਲਾਉਂਦਾ, ਰਾਜਾ ਜੀ ਦੀ ਜੈ।
ਹੂੰ।
ਉਹ ਵੀ ਮਗਰ ਨਾਰਾ ਲਾਉਂਦੇ ਆ, ਰਾਜਾ ਜੀ ਦੀ ਜੈ।
ਯਾ।
ਨਾਰਾ ਕਿਹਨੇ ਲਾਇਆ? ਜਿਹਦੀਆਂ ਬੱਕਰੀਆਂ ਚੋਰੀ ਹੋਈਆਂ ਸੀ, ਉਹਦਾ ਤਾਂ ਹੋ ਗਿਆ ਫਾਇਦਾ।
ਹੂੰ। ਹਾਂ।
25 ਬੰਦੇ ਕੀ ਸੀ? ਸਿਰਫ ਦੇਖਦੇ, ਉਹਨਾਂ ਨੂੰ ਬਸ ਕੋਈ ਮਤਲਬ ਨਹੀਂ ਕਿਸੇ ਦਾ ਕੀ ਹੋ ਗਿਆ, ਕਿਸੇ ਦਾ ਕੀ ਨਹੀਂ ਹੋਇਆ, ਨਾ ਉਹਨਾਂ ਨੂੰ ਮੈਟਰ ਦਾ ਪਤਾ, ਨਾ ਕੁਛ ਪਤਾ।
ਦੇਖਦੇ ਉਹਨਾਂ ਨਾਲ ਹੁੰਦਾ ਵੀ। ਹਾਂ। ਹਾਂ।
ਉਹ ਬਸ ਉਹਨੂੰ ਦੇਖ ਕੇ ਹੀ ਭੇਡ ਚਾਲ ਜਿਵੇਂ ਆਪਾਂ ਕਹਿ ਸਕਦੇ ਹਾਂ, ਵੇਖ ਕੇ ਹੀ ਰਾਜਾ ਜੀ ਦੀ ਜੈ, ਰਾਜਾ ਜੀ ਦੀ ਜੈ,
ਹੂੰ। ਜੈ। ਹੂੰ।
ਹੋ ਗਈ ਗੱਲ।
ਹੂੰ।
ਉਸ ਤੋਂ ਬਾਅਦ ਕੀ ਉਹ ਗਏ ਦਰਬਾਰ ਚੋਂ, ਬੱਕਰੀ ਚੋਰ ਨੂੰ ਰਾਜਾ ਜੀ ਨੇ ਪੈਸੇ ਦਿੱਤੇ ਤੇ ਆਖਿਆ ਵੀ ਤੇਰੀ ਹੋਰ ਗਾਂਹ ਵੀ ਲੋੜ ਪਊਗੀ ਤੇ ਤੂੰ ਆਪਣੇ ਰਾਜ ਦੇ ਵਿੱਚ ਵਧੀਆ ਸੁਰੱਖਿਅਤ ਆ ਤੇ ਤੈਨੂੰ ਕਿਤੇ ਵੀ ਲੋੜ ਪਈ, ਹਾਂ ਵੀ ਤੂੰ ਇੱਥੇ ਆਪਣੇ ਰਾਜ 'ਚ ਹੀ ਰਹਿਣਾ, ਵੀ ਤੈਨੂੰ ਕੋਈ ਵੀ ਲੋੜ ਪਵੇ, ਹਾਂ ਬਾਹਰ ਨਹੀਂ ਜਾਣਾ, ਤੇ ਤੇਰੀ ਸਾਨੂੰ ਕਦੋਂ ਵੀ ਲੋੜ ਪੈ ਸਕਦੀ।
ਹਾਂ, ਬਾਹਰ ਨਾ ਜਾ। ਹਾਂ। ਰਾਜ 'ਚ ਹੀ ਰਹਿਣਾ, ਬਾਹਰ ਨਹੀਂ। ਹਾਂ। ਹੂੰ। ਹੂੰ।
ਉਹ ਕਹਿੰਦਾ ਜੀ ਰਾਜਾ ਜੀ। ਤੁਰ ਜਾਂਦਾ ਪੈਸੇ ਲੈ ਕੇ ਉਹ ਵੀ।
ਹਾਂ।
ਠੀਕ ਆ। ਹੁਣ ਜਿਹੜੀ ਮੇਨ ਇਹਦੇ ਵਿੱਚ ਜਿਹੜੀ ਗੱਲ ਆ, ਹੁਣ ਸਮਝਣ ਵਾਲੇ ਸਮਝ ਹੀ ਗਏ ਹੋਣੇ ਆ ਵੀ ਕਿਹੜੇ ਰਾਜਿਆਂ ਦੀਆਂ ਗੱਲਾਂ ਚੱਲੀ ਜਾਂਦੀਆਂ, ਵੀ ਭੇਡ ਚਾਲ ਤੇ ਜਿਹੜਾ ਇੱਕ ਬੰਦੇ ਨੂੰ ਉਹ ਲਾਉਂਦੇ ਆ, ਉਹਦੇ ਮਗਰ 25 ਬੰਦੇ ਆ।
ਹੂੰ। ਹਾਂ। ਹਾਂ।
ਉਹ ਕੀ ਕਰਦੇ ਆ, ਉਹ ਬਿਨਾਂ ਕੋਈ ਗੱਲ ਤੋਂ, ਬਿਨਾਂ ਕੋਈ ਮਤਲਬ ਤੋਂ ਜੈ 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 ਕਰੀ ਜਾਂਦੇ ਆ।
ਹੂੰ। ਹਾਂ, ਗੱਲ ਕਿਸੇ ਨੂੰ ਪਤਾ ਨਹੀਂ ਹੁੰਦੀ ਗੀ।
ਉਹ ਸਾਰੀ ਜਿਹੜੀ ਕਹਾਣੀ ਆ, ਬੱਕਰੀ ਚੋਰ ਵੀ ਰਾਜਾ ਨੇ ਬਣਾਇਆ, ਸਾਰਾ ਕੁਝ ਰਾਜੇ ਨੇ ਕੀਤਾ।
ਹਾਂ। ਹੂੰ।
ਕੀ ਕਰਾਉਣ ਖਾਤਰ? ਸਿਰਫ ਆਪਦੀ ਜੈ ਕਰਾਉਣ ਖਾਤਰ।
ਆਪ ਜੈ ਕਰੋ। ਹਾਂ।
ਮੈਂ ਕਿਸੇ ਤੇ ਲਾ ਕੇ ਕੋਈ ਗੱਲ ਨਹੀਂ ਕਹਿੰਦਾ ਗਾ, ਪਰ ਗੱਲ ਇਹ ਆ ਵੀ ਜਿਹੜੀ ਗੱਲ ਅੱਜ ਹੋ ਗਈ ਆ, ਇਹ ਗੱਲ ਅੱਜ ਦੇ ਯੁੱਗ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਚੱਲੀ ਜਾਂਦੀ ਆ।
ਹੂੰ। ਹਾਂ, ਇਹ ਤਾਂ ਹੈ।
ਵੀ ਇਹ ਬਹੁਤ ਇੱਕ ਸੱਚੀ ਗੱਲ ਆ।
ਹੂੰ, ਸਹੀ ਗੱਲ।
ਤੇ ਚੱਲ ਮੈਂ ਮਾਫੀ ਮੰਗਦਾ ਜੇ ਕੋਈ ਗਲਤ ਗੱਲ ਕਹੀ ਗਈ ਹੋਵੇ।
ਹੂੰ।
ਤੇ ਸੋ ਧੰਨਵਾਦ ਤੁਹਾਡਾ ਦੇਖਣ ਵਾਲਿਆਂ ਦਾ।